B J P ਦੀ ਇੱਕ ਵੱਡੀ ਔਰ ਮਹੱਤਵਪੂਰਨ ਰੈਲੀ ਇਸ ਵੇਲੇ ਚੱਲਦੀ ਪਈ ਹੈ ਜਲੰਧਰ ਦੇ ਵਿੱਚ। ਹਾਲਾਂਕਿ ਇਕੱਲੇ ਜਲੰਧਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਰੈਲੀ ਕੀਤੀ ਜਾ ਰਹੀ ਹੈ ਔਰ ਜੀ ਰਾਮ ਜੀ ਦੀਆਂ ਵਿਸ਼ੇਸ਼ਤਾਵਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਦੱਸਣ ਵਾਸਤੇ ਇਹ ਰੈਲੀ ਕੀਤੀ ਜਾ ਰਹੀ ਹੈ। ਸਾਡੇ ਨਾਲ ਮੱਕੜ ਸਾਹਿਬ ਮੌਜੂਦ ਨੇ। ਮੱਕੜ ਸਾਹਿਬ, ਜਿਹੜੀ ਇਹ ਰੈਲੀ ਕੀਤੀ ਜਾ ਰਹੀ ਹੈ ਪੂਰੇ ਪੰਜਾਬ ਭਰ 'ਚ, ਪਹਿਲਾਂ ਇਹ ਤੋਂ ਹੀ ਗੱਲ ਸ਼ੁਰੂ ਕਰਦੇ ਹਾਂ ਕਿ ਇਹ ਰੈਲੀ ਹੈ ਕਿਸ ਵਾਸਤੇ, ਕਿਉਂ ਕੀਤੀ ਜਾ ਰਹੀ ਹੈ?
ਇਹ ਰੈਲੀ ਹੈਗੀ ਏ ਜਾਗਰੂਕ ਕਰਨ ਵਾਸਤੇ ਇੱਥੋਂ ਦੇ ਵੋਟਰਾਂ ਸਪੋਰਟਰਾਂ ਨੂੰ ਤੇ ਨਰੇਗਾ ਵਰਕਰਾਂ ਨੂੰ। ਇਹਨਾਂ ਦਾ ਪਿੰਡਾਂ ਵਾਲਿਆਂ ਦਾ ਹੱਕ ਆ, ਪਿੰਡਾਂ ਵਾਲਿਆਂ ਦਾ ਹੱਕ ਆ ਕਿ ਇਹਨਾਂ ਨੂੰ ਨਰੇਗਾ ਮਨਰੇਗਾ ਦੇ ਨਾਲ ਪੂਰਾ ਕੰਮ ਨਹੀਂ ਸੀ ਮਿਲ ਰਿਹਾ। ਅੱਜ ਵਿਕਸਿਤ ਭਾਰਤ ਜਿਹਦਾ ਨਾਂ ਰੱਖਿਆ ਜੈ ਰਾਮ ਜੀ, ਉਹਦੇ ਵਿੱਚ ਚੁਰਾਸੀ ਕਰੋੜ ਦੀ ਥਾਂ ਤੇ ਡੇਢ ਸੌ ਕਰੋੜ ਜਿਹੜਾ ਅਮਾਉਂਟ ਸੈਂਟਰ ਸਰਕਾਰ ਨੇ ਰੱਖਤੀ। ਉਹਨਾਂ ਨੇ ਕਿਹਾ ਜਿੱਥੇ ਸੌ ਦਿਨ ਤੁਸੀਂ ਕੰਮ ਦਿੰਦੇ ਸੀ, ਉੱਥੇ ਤੁਸੀਂ ਸਵਾ ਸੌ ਦਿਨ ਕੰਮ ਦੇਣਾ। ਜੇ ਤੁਸੀਂ ਕੰਮ ਨਹੀਂ ਦਿਓਗੇ ਤੇ ਤੁਹਾਨੂੰ ਭੱਤੇ ਦੇਣੇ ਪੈਣਗੇ, ਤੇ ਜੇ ਭੱਤੇ ਨਹੀਂ ਦਿਓਗੇ ਨਾਲ ਵਿਆਜ ਦੇਣੀ ਪਊਗੀ, ਜੇ ਕਿਸੇ ਦੇ ਪੈਸੇ ਲੇਟ ਦਿਓਗੇ ਵਿਆਜ ਦੇਣੀ ਪਊਗੀ। ਆਹ ਦੇਖੋ ਇਸ ਪਿੰਡ ਦੇ ਆਲੇ ਦੁਆਲੇ ਕਿਵੇਂ ਸ਼ਹਿਰ ਦੇ ਲਾਗੇ ਪਿੰਡ ਆ ਤੇ ਕਿਵੇਂ ਇੱਥੇ ਮਿੱਟੀ ਘੱਟਾ, ਘਰ ਦੇ ਪੇਪਰ, ਉਹ ਨਰੇਗਾ ਵਾਲੇ ਤੋਂ ਪੂਰਾ ਕੰਮ ਦਿੱਤਾ ਜਾਏ ਤਾਂ ਸਾਰਾ ਕੁਝ ਹੀ ਸਾਫ਼ ਹੋ ਜਾਏ, ਛੱਪੜ ਸਾਫ਼ ਹੋ ਜਾਣ, ਸਾਰੇ ਚੀਜ਼ਾਂ ਸਾਫ਼ ਹੋ ਜਾਣ। ਪਰ ਇਹ ਪੈਸਾ ਨੱਪ ਕੇ ਬੈਠੇ ਨੇ, ਕਿਤੇ ਹੋਰ ਵਰਤ ਲੈਂਦੇ ਨੇ। ਇਹਨਾਂ ਨੂੰ ਕੰਡੀਸ਼ਨ ਲਾਈ ਹੈ ਕਿ ਸੈਂਟਰ ਸਰਕਾਰ ਤੁਹਾਨੂੰ ਪੈਸਾ ਠੋਕ ਕੇ ਦੇਵੇਗੀ, ਤੁਸੀਂ ਇਹ ਕੰਮ ਕਰਾਓ, ਗਰੀਬਾਂ ਨੂੰ ਸੁੱਖ ਦਿਓ, ਜਿਨ੍ਹਾਂ ਨੂੰ ਛੱਤਾਂ ਵੀ ਨਹੀਂ ਦਿੱਤੀਆਂ ਉਹ ਵੀ ਦਿਓ।
ਵੀ ਵਿਰੋਧ ਕਰਨ ਵਾਲੇ ਇਹ ਕਹਿੰਦੇ ਆ ਕਿ ਮਨਰੇਗਾ ਨੂੰ ਜੀ ਰਾਮ ਜੀ ਕਰਨਾ ਸਿਰਫ ਇੱਕ ਪੋਲਿਟਿਸਾਈਜ਼ ਕਰਨ ਦਾ ਸਟੰਟ ਸੀਗਾ, ਉਹ BJP ਨੇ ਕੀਤਾ ਕਿਤੇ ਬਸ।
BJP ਨੇ ਪੈਸਾ ਰੱਖ ਕੇ ਗੱਲ ਕੀਤੀ ਹੈ। BJP ਨੇ ਆਪਣੇ ਮੰਤਰੀ ਨੂੰ ਭੇਜਿਆ, ਕ੍ਰਿਸ਼ੀ ਮੰਤਰੀ ਜੀ, ਕ੍ਰਿਸ਼ੀ ਮੰਤਰੀ ਜੀ ਜਿਹੜੇ ਨੇ ਉਹ ਇੱਥੇ ਆਏ, ਉਹਨਾਂ ਡੀਸੀ ਦਫ਼ਤਰ ਸਾਰਾ ਰਿਕਾਰਡ ਦੇਖਿਆ। ਜਦੋਂ ਬਹੁਤ ਵੱਡੇ ਘੁਟਾਲੇ ਦੇਖੇ ਤੇ ਉਹਨਾਂ ਨੇ ਉਹਨਾਂ ਨੇ ਬਹੁਤ ਵੱਡੇ ਜਦੋਂ ਘੁਟਾਲੇ ਦੇਖੇ ਉਦੋਂ ਉਹਨਾਂ ਨੇ ਇਸ ਗੱਲ ਨੂੰ ਰੋਕਿਆ ਕਿ ਸਾਡੇ ਕੋਲ ਫੰਡ ਹੋਰ ਲੈ ਲਓ, ਪਰ ਲੋਕਾਂ ਨੂੰ ਤੁਸੀਂ ਕੰਮ ਦਿਓ।
ਨਹੀਂ, ਅੱਜ ਵੀ ਹੁਣ ਜੇ ਆਪਾਂ ਪੂਲ ਕਰਨ ਦੀ ਗੱਲ ਕਰੀਏ ਕਿ ਪੈਸੇ ਪੂਲ ਕੀਤੇ ਜਾਣਗੇ, ਕਿ BJP ਵੀ ਪਾਊਗੀ, ਸੈਂਟਰ ਪਾਊਗੀ ਤੇ ਸਟੇਟ ਵੀ ਪਾਊਗੀ।
ਹਾਂ ਹਾਂ,
ਸਵਾਲ ਤਾਂ ਇਹ ਹੈ ਕਿ ਕੀ ਜੇ ਇੱਕ ਪਾਸਿਓਂ ਵੀ ਪੈਸੇ ਰਹਿ ਗਏ ਤੇ ਗੱਲ ਤਾਂ ਉੱਥੇ ਹੀ ਖੜ ਗਈ ਕਿ ਪੈਸੇ ਫਿਰ ਅੱਗੇ ਆਉਣਗੇ ਨਹੀਂ, ਯੂਟਿਲਾਈਜ਼ ਹੀ ਨਹੀਂ ਹੋ ਸਕਣਗੇ ਫਿਰ ਤਾਂ।
ਜੇ ਪੈਸੇ ਰਹਿ ਗਏ ਨਹੀਂ ਰਹਿਣਗੇ, ਇਹ ਵੀ ਨਾਲ ਬੰਦਿਸ਼ ਲਾਤੀ ਹੈ। ਇਹ ਇਹਨਾਂ ਨੂੰ ਕਰਨਾ ਹੀ ਪਵੇਗਾ, ਇਹਨਾਂ ਨੂੰ ਭੁਲੇਖਾ ਨਹੀਂ ਪਾਉਣ ਦਿੱਤਾ ਜਾਏਗਾ ਕਿ ਸੈਂਟਰ ਸਰਕਾਰ ਨੇ ਕੋਈ ਸਕੀਮ ਨੂੰ ਖੜੋਤ ਚ ਲਿਆਤਾ ਜਾਂ ਬੰਦ ਕਰਤਾ।
ਅੱਛਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਪਿਆ ਤੁਹਾਨੂੰ ਇਸ ਸਕੀਮ ਨੂੰ ਲੈ ਕੇ?
ਬਹੁਤ ਹੁੰਗਾਰਾ ਮਿਲੇਗਾ, ਲੋਕਾਂ ਨੂੰ ਕੰਮ ਮਿਲਣਾ ਹੈ, ਲੋਕਾਂ ਵਾਸਤੇ ਆ, ਇਹ ਵੋਟਾਂ ਵਾਸਤੇ ਤਾਂ ਹੈ ਨਹੀਂ। ਅਸੀਂ ਲਗਾਤਾਰ ਸੇਵਾ ਕਰਾਂਗੇ, ਲੋਕ ਵੱਡੇ ਇੰਜਣ ਵਾਲੀ ਸਰਕਾਰ ਇੱਥੇ ਛੋਟੇ ਵਾਲੀ ਜਿਹਨੂੰ ਬਣਾਉਣਗੇ।
ਨਹੀਂ ਮੱਕੜ ਸਾਹਿਬ, ਤੁਸੀਂ ਤੁਸੀਂ ਸਮਝਦੇ ਹੋ ਪ੍ਰਸ਼ਾਸਨ ਨੂੰ, ਤੁਸੀਂ ਜਾਣਦੇ ਹੋ ਕਿ ਪਹਿਲਾਂ ਕੀ ਕੁਝ ਹੁੰਦਾ ਰਿਹਾ, ਮਨਰੇਗਾ 'ਚ ਪ੍ਰੋਬਲਮਸ ਕੀ ਆ ਰਹੀਆਂ ਸੀ ਕਿ ਆਖਿਰ ਇਹ ਵੱਡੀ ਬਦਲਾਅ ਲਿਆਉਣਾ ਪਿਆ?
ਮਨਰੇਗਾ 'ਚ ਕੰਮ ਨਹੀਂ ਸੀ ਦਿੰਦੇ, ਪੱਚੀ ਦਿਨ ਦਾ ਕੰਮ ਦਿੰਦੇ ਸੀ ਸਾਲ 'ਚ।
ਤੇ ਪੈਸਾ ਕਿੱਥੇ ਜਾਂਦਾ ਸੀ ਸਾਡਾ?
ਪੈਸਾ ਸਾਰਾ ਖੁਰਦਬੁਰਦ ਅਦਰ ਸਾਈਡ, ਕਿਸੇ ਥਾਂ ਤੇ ਕਿਸੇ ਨਾ ਕਿਸੇ ਤਰ੍ਹਾਂ ਖੁਰਦਬੁਰਦ ਕਰ ਜਾਂਦੇ ਸੀ, ਗਰੀਬਾਂ ਦੇ ਘਰਾਂ 'ਚ ਨਹੀਂ ਸੀ ਜਾਣ ਦਿੰਦੇ। ਮੈਂ ਇਹ ਲਫ਼ਜ਼ ਨਹੀਂ ਕਹਿ ਸਕਦਾ, ਪਰ ਕੋਈ ਤਾਂ ਹੁੰਦੀ ਸੀ ਨਾ ਬਾਹਰ ਕਿਤੇ।
ਅੱਛਾ ਮੱਕੜ ਸਾਹਿਬ, ਚਲੋ ਇਹ ਮੁਹਿੰਮ ਤੁਹਾਡੀ ਚੱਲਦੀ ਪਈ ਹੈ, ਇਹਦੇ ਨਾਲ ਕੁਝ ਹੋਰ ਸਿਆਸੀ ਗੱਲਾਂ ਵੀ ਕਰਨਾ ਚਾਹੁੰਦਾ ਮੈਂ। ਇਸ ਵੇਲੇ ਜਾਖੜ ਸਾਹਿਬ ਆ ਰਹੇ ਆ ਅੱਜ ਜਲੰਧਰ ਦੇ ਵਿੱਚ, ਉਹਨਾਂ ਦਾ ਇੱਕ ਬਿਆਨ ਲਗਾਤਾਰ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਹੈ। ਜਾਖੜ ਸਾਹਿਬ ਇਸੇ ਗੱਲ ਦੇ ਹਮਾਇਤੀ ਹੈ ਕਿ ਗੱਠਜੋੜ ਹੋਣਾ ਚਾਹੀਦਾ ਆ, ਤੁਸੀਂ ਕੀ ਸਮਝਦੇ ਹੋ?
ਬਿਲਕੁਲ ਹੋਣਾ ਚਾਹੀਦਾ, ਹੁਣ ਲੋਕਾਂ ਦੀ ਮੰਗ ਆ, ਪਰ ਲੇਕਿਨ ਲੋਕਾਂ ਦੀ ਮੰਗ ਸੈਂਟਰ ਤੱਕ ਪਹੁੰਚ ਰਹੀ ਹੈ, ਫੈਸਲਾ ਸੈਂਟਰ ਨੇ ਕਰਨਾ ਹੈ। ਸੈਂਟਰ ਫੈਸਲਾ ਕੋਨੇ ਆ, ਅਸੀਂ ਤਾਂ ਵਰਕਰ ਆ, ਅਸੀਂ ਤਾਂ ਜਿੱਥੇ ਖਿਲਾਰਨਗੇ ਉੱਥੇ ਖਲੋਣਾ ਹੈ। ਮੈਂ ਤਾਂ ਜਲੰਧਰ ਕੈਂਟ ਦੇ ਵਿੱਚ ਚੋਣ ਲੜਨੀ ਹੈ, ਮੈਂ ਇੱਥੇ ਦੀ ਸੇਵਾ ਪੂਰੀ ਕਰਨੀ ਹੈ, ਜਿੱਦਾਂ ਸਾਨੂੰ ਸੈਂਟਰ ਕਵੇਗਾ ਉਹ ਕਰਾਂਗੇ।
ਤੇ ਤੁਸੀਂ ਤੁਸੀਂ ਵੀ ਚੋਣ ਲੜਨੀ, ਤੁਸੀਂ ਇਹ ਤੁਸੀਂ ਚਾਹੁੰਦੇ ਹੋ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਹੋਵੇ ਜਿਵੇਂ ਜਾਖੜ ਸਾਹਿਬ ਕਹਿੰਦੇ ਆ?
ਮੇਰੇ ਲੋਕ ਕਹਿੰਦੇ ਆ, ਪਿੰਡਾਂ ਦੇ ਲੋਕ ਕਹਿੰਦੇ ਆ।
ਤੁਸੀਂ ਕਹਿੰਦੇ ਹੋ ਤੁਸੀਂ ਕਹਿੰਦੇ ਹੋ?
ਹਾਂ, ਮੈਂ ਵੀ ਕਹਿੰਦਾ।
ਪਰ ਇਹ ਇਸ ਗੱਲ ਦਾ ਤਾਂ ਕੜਾ ਵਿਰੋਧ ਹੁੰਦਾ ਹੈ ਜਦੋਂ ਅਸ਼ਵਨੀ ਸ਼ਰਮਾ ਬੋਲਦੇ ਆ ਜਾਂ ਹੋਰ BJP ਲੀਡਰ ਬੋਲਦੇ, ਉਹ ਤਾਂ ਇਹਦੇ ਹੱਕ 'ਚ ਹੀ ਨਹੀਂ ਹੈ।
ਨਹੀਂ, ਪ੍ਰਧਾਨ ਦੀ ਵੈਸੇ ਮਰਜ਼ੀ ਚੱਲਣੀ ਹੈ, ਪਰ ਕਈ ਤਰ੍ਹਾਂ ਦੇ ਵਿਚਾਰ ਪਾਰਟੀ 'ਚ ਵੱਡੇ ਲੀਡਰਾਂ ਨੇ ਦਿੱਤੇ ਨੇ, ਤਾਂ ਹੀ ਮੈਂ ਕਿਹਾ ਸੈਂਟਰ ਹੀ ਇਹਦਾ ਫੈਸਲਾ ਕਰੇਗਾ।
ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ ਇਹ ਸਥਿਤੀ ਪਰ ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ, ਸਮੇਂ ਤੇ ਮੈਂ ਅਸਰ ਦੱਸਦੇ ਰਵਾਂਗੇ। ਬਣੇ ਰਹੋ OneIndia Punjabi.